ਕੈਨੇਡਾ ਇਮੀਗ੍ਰੇਸ਼ਨ ਵੱਲੋਂ ਜਾਂ ਫਿਰ ਕੈਨੇਡਾ ਸਰਕਾਰ ਟਰੂਡੋ ਵੱਲੋਂ ਪੰਜਾਬੀਆਂ ਨੂੰ ਇੱਕ ਛੋਟਾ ਜਿਹਾ ਝਟਕਾ ਦਿੱਤਾ ਗਿਆ ਜੀ। ਬਹੁਤ ਸਾਰੇ ਪੰਜਾਬੀ ਕਹਿੰਦੇ ਕਿ ਹਮੇਸ਼ਾ ਪਹਿਲੇ ਦਿਨ ਤੋਂ ਜੁਗਾੜੀ ਹੁੰਦੇ ਆ ਤੇ ਆਪਾਂ ਆਮ ਹੀ ਬਹੁਤ ਸਾਰੇ ਲੋਕਾਂ ਤੋਂ ਨੈਗੇਟਿਵਿਟੀ ਸੁਣਨ ਨੂੰ ਮਿਲੀ ਸੀ ਪਾਸਟ ਦੇ ਵਿੱਚ ਕਿ ਉੱਥੇ ਕੈਨੇਡਾ ਦੇ ਵਿੱਚ ਕੰਮ ਨਹੀਂ ਮਿਲਦਾ, ਕੈਨੇਡਾ ਦੇ ਵਿੱਚ ਪੀਆਰ ਨਹੀਂ ਮਿਲਦੀ, ਕੈਨੇਡਾ ਦੇ ਵਿੱਚ ਇਹ ਹੋ ਰਿਹਾ, ਕੈਨੇਡਾ ਦੇ ਵਿੱਚ ਉਹ ਹੋ ਰਿਹਾ। ਇਹੋ ਜਿਹੀਆਂ ਬਹੁਤ ਸਾਰੀਆਂ ਨੈਗੇਟਿਵਿਟੀਆਂ ਪੇਰੈਂਟਸ ਨੂੰ ਬਹੁਤ ਸਾਰੇ ਪਰੇਸ਼ਾਨ ਕਰਦੀਆਂ ਸਨ। ਜੇਕਰ ਤੁਸੀਂ ਇਹਨਾਂ ਦੇਸ਼ਾਂ ਤੋਂ ਬਿਲੋਂਗ ਕਰਦੇ ਹੋ, Australia, Canada, United like UK, USA, New Zealand, ਸਭ ਤੋਂ ਵੱਡੀ ਖਬਰ ਇਹ ਹੈ ਜੀ, ਜੇਕਰ ਤੁਸੀਂ ਇੱਥੋਂ ਕੈਨੇਡਾ ਦੇ ਵਿੱਚ ਰਹਿੰਦੇ ਹੋ ਜਾਂ ਫਿਰ ਯੂਕੇ ਦੇ ਵਿੱਚ ਰਹਿੰਦੇ ਹੋ, USA ਦੇ ਵਿੱਚ ਰਹਿੰਦੇ ਹੋ, ਨਿਊਜ਼ੀਲੈਂਡ ਦੇ ਵਿੱਚ ਰਹਿੰਦੇ ਹੋ, ਜੇਕਰ ਤੁਸੀਂ ਉੱਥੋਂ ਭੱਜ ਕੇ ਮੰਨ ਲਓ USA ਜਾ ਰਹੇ ਹੋ, ਉੱਥੋਂ ਭੱਜ ਕੇ, ਕੈਨੇਡਾ ਤੋਂ ਭੱਜ ਕੇ ਤੁਸੀਂ USA ਜਾ ਰਹੇ ਹੋ, ਤੁਸੀਂ ਉੱਥੇ ਜਾ ਕੇ ਰਿਫਿਊਜੀ ਕੇਸ ਲਾਉਂਦੇ ਹੋ, ਤੁਹਾਡਾ ਰਿਫਿਊਜੀ ਕੇਸ ਨਹੀਂ ਲੱਗੂਗਾ। ਮਤਲਬ ਕਿਉਂਕਿ ਉੱਥੋਂ ਦੀ ਗੌਰਮੈਂਟ ਕੋਲੇ ਤੁਹਾਡੇ ਕੋਲੇ ਆਲਰੇਡੀ ਬਾਇਓਮੈਟ੍ਰਿਕ ਹੁੰਦੇ ਆ। ਰੀਸੈਂਟਲੀ ਇੱਕ ਵੱਡੇ ਲੈਵਲ ਦੇ ਉੱਤੇ ਇਹਨਾਂ ਪੰਜਾਂ ਕੰਟਰੀਆਂ ਦੇ ਵਿੱਚ ਇੱਕ ਸਮਝੌਤਾ ਕੀਤਾ ਗਿਆ ਹੈ। ਜੇਕਰ ਕੋਈ ਵੀ ਪਹਿਲਾਂ ਜਿੱਥੇ ਕੰਮ ਕਰ ਰਿਹਾ ਸੀ, ਜਿੱਥੇ ਉਹਨੇ ਪੜ੍ਹਾਈ ਕੀਤੀ ਹੋਈ ਹੈ ਜਾਂ ਜਿੱਥੇ ਉਸਨੇ ਵਰਕ ਪਰਮਿਟ ਲਿਆ ਹੋਇਆ, ਉਸ ਨੂੰ ਪੀਆਰ ਨਹੀਂ ਮਿਲੀ, ਜੇਕਰ ਉਹ ਉਸ ਦੇਸ਼ ਨੂੰ ਛੱਡ ਕੇ ਦੂਜੇ ਦੇਸ਼ ਵਿੱਚ ਮੂਵ ਹੁੰਦਾ ਹੈ ਤਾਂ ਉਸ ਦੀ ਰਿਫਿਊਜੀ ਕੇਸ ਦੇ ਵਿੱਚ ਉਹ ਆਪਣੀ ਫਾਈਲ ਜਾਂ ਆਪਣੇ ਡਾਕੂਮੈਂਟ ਲਾਉਂਦਾ ਹੈ ਉਸ ਗੌਰਮੈਂਟ ਕੋਲੇ, ਤਾਂ ਉਸ ਦੀ ਉਹ ਫਾਈਲ ਹੈ ਰਿਜੈਕਟ ਕਰ ਦਿੱਤੀ ਜਾਊਗੀ। ਉਸ ਦਾ ਸਭ ਤੋਂ ਵੱਡਾ ਰੀਜ਼ਨ ਇਹ ਹੈ ਕਿ ਰੀਸੈਂਟਲੀ ਸਮਝੌਤਾ ਹੋਇਆ ਹੈ ਇਹਨਾਂ ਪੰਜਾਂ ਕੰਟਰੀਆਂ ਦੇ ਵਿੱਚ ਤੇ ਰਿਫਿਊਜੀ ਕੇਸ ਨਹੀਂ ਲੱਗਣਗੇ। ਹੁਣ ਜੋ ਪੰਜਾਬੀ ਕੈਨੇਡਾ ਤੋਂ ਮੂਵ ਹੋ ਕੇ USA ਜਾਣਾ ਚਾਹੁੰਦੇ ਆ ਜਾਂ ਫਿਰ ਯੂਕੇ ਤੋਂ ਮੂਵ ਹੋ ਕੇ ਕੈਨੇਡਾ ਦੇ ਵਿੱਚ ਐਂਟਰ ਹੋ ਕੇ ਜਾਂ ਫਿਰ ਅੱਗੇ USA ਨੂੰ ਪਾਰ ਕਰਨਾ ਚਾਹੁੰਦੇ ਆ, ਇਹਨਾਂ ਕੰਟਰੀਆਂ ਕੋਲ ਤੁਹਾਡੀ ਬਾਇਓਮੈਟ੍ਰਿਕ ਪਹਿਲਾਂ ਹੀ ਅਵੇਲੇਬਲ ਹੁੰਦੀ ਹੈ। ਤੇ ਹੁਣ ਅਵੇਲੇਬਲ ਜਿੰਨਾ ਕੰਟਰੀਆਂ ਦੀ ਨਹੀਂ, ਸਟੂਡੈਂਟ ਦੀ ਨਹੀਂ ਹੋਵੇਗੀ, ਉਹ ਇਹਨਾਂ ਨੂੰ ਇੱਕ ਦੂਜੀਆਂ ਕੰਟਰੀਆਂ ਸ਼ੇਅਰ ਕਰਨਗੀਆਂ ਸਾਰਾ ਡਾਟਾ। ਸੋ ਰਿਫਿਊਜੀ ਕੇਸ ਲਾਉਣ ਵਾਲੇ ਭੁੱਲ ਜਾਓ, ਕੰਟਰੀ ਛੱਡਣ ਬਾਰੇ ਭੁੱਲ ਜਾਓ। ਜਸਟ ਫੋਕਸ ਕਰੋ ਜਿੱਥੇ ਤੁਸੀਂ ਹੁਣ ਰਹਿ ਰਹੇ ਹੋ, ਜਿੱਥੇ ਤੁਹਾਨੂੰ ਵਰਕ ਪਰਮਿਟ ਮਿਲਿਆ ਹੋਇਆ ਹੈ, ਜਿੱਥੇ ਤੁਸੀਂ ਐਜ਼ ਅ ਸਟੂਡੈਂਟ ਕੰਮ ਵੀਜ਼ੇ ਤੇ ਆਏ ਹੋ, ਕੰਮ ਕਰ ਰਹੇ ਹੋ, ਉੱਥੋਂ ਹੀ ਪੀਆਰ ਲੈਣ ਬਾਰੇ ਸੋਚੋ, ਨਾ ਕਿ ਕੋਈ ਗਲਤ ਰਸਤਾ ਚੂਜ਼ ਕਰੋ। ਜੇਕਰ ਤੁਸੀਂ ਗਲਤ ਰਸਤਾ ਰਿਫਿਊਜੀ ਕੇਸ ਬਾਰੇ ਸੋਚ ਵੀ ਰਹੇ ਹੋ ਤਾਂ ਤੁਹਾਡਾ ਰਿਫਿਊਜੀ ਕੇਸ ਵੀ ਨਹੀਂ ਲੱਗੇਗਾ। ਕਹਿੰਦੇ ਨਾ ਕਿ ਦੋ ਬੇੜੀਆਂ ਦੇ ਵਿੱਚ ਪੈਰ ਰੱਖਣ ਵਾਲਾ ਹਮੇਸ਼ਾ ਡੁੱਬ ਜਾਂਦਾ ਹੈ, ਨਾ ਉਹ ਇੱਧਰ ਦਾ ਰਹਿੰਦਾ ਹੈ, ਨਾ ਉਹ ਉੱਧਰ ਦਾ ਰਹਿੰਦਾ ਹੈ। ਐ ਨਾ ਤੁਹਾਨੂੰ ਕੈਨੇਡਾ 'ਚ ਵੀ ਬੇਦਖਲ ਕਰ ਦਿੱਤਾ ਜਾਵੇ। ਸੋ ਧਿਆਨ ਰੱਖੋ ਸਾਰੇ ਆਪਣੇ ਬੱਚੇ, ਸਾਰੇ ਧਿਆਨ ਰੱਖਣ ਆਪਣਾ ਮਾਪੇ।